ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ 4 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ, ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ, ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੁੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ 4 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ, ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ, ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੁੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ 4 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ, ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ।
ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆਹ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੂੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ, ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ, 4, 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28, 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆਹ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੂੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ, ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ, 4, 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28, 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆਹ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੂੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ, ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ, 4, 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28, 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆਹ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੂੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ, ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ। ਛੋਟੇ ਵੀਰ, ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ 3.5 ਸਾਲਾਂ, 4, 3.5 ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 20 ਤੋਂ 25 ਸਾਲ, 28, 30 ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆਹ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ 28 ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, DGP ਸਾਹਿਬ ਵੱਲੋਂ ਉਹਨਾਂ ਦੇ SHO ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੂੰਖਾਰ ਭੇੜੀਏ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਨੌਜਵਾਨ ਬੱਚਿਆਂ ਦਾ ਜਿਹੜੇ ਕਾਤਲ ਨੇ, ਸਹੀ ਮਾਇਨੇ 'ਚ ਇਹ ਕਾਤਲ ਲੋਕ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿੰਨੀ ਜਲਦੀ ਕੁਇਕ ਐਕਸ਼ਨ, ਸਾਨੂੰ ਡੈੱਡ ਬਾਡੀ ਬੱਚੇ ਦੀ ਆਇਡੈਂਟੀਫਾਈ ਹੈ, ਉਹ ਆ ਲੈਣ ਦਿਓ। ਉਸ ਤੋਂ ਬਾਅਦ ਜੋ ਵੀ ਧਾਰਾਵਾਂ ਬਣਦੀਆਂ ਹੋਈਆਂ, ਉਹ ਸਾਰਾ ਪੁਲਿਸ ਮਹਿਕਮੇ ਨੂੰ ਪਤਾ ਹੈ। ਇਹ ਬੰਦਿਆਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਤਾਂ ਕਿ ਅੱਗੋਂ ਵਾਸਤੇ ਇਹੋ ਜਿਹਾ ਟਰੈਵਲ ਏਜੰਟ ਕੋਈ ਗਲਤੀ ਨਾ ਕਰੇ।